ਡਰ ਲੱਗਦਾ ਧਰਮੇ, ਹਨਾ? ਇਹ ਹੋ ਸਕਦਾ ਜੀ ਵੀ ਇਹ ਪਾਣੀ ਦੇ ਸਹਾਰੇ ਘੁੰਮਦਾ ਹੋਵੇ, ਹਨਾ ਬਈ? ਪਹਿਲਾਂ ਇੱਕ ਬੰਨ ਚੱਲਦਾ ਸੀ ਨਾ, ਹੁਣ ਦੂਸਰਾ ਵੀ ਚੱਲ ਪਿਆ। ਸੱਜਣੋ, ਪਾਣੀ ਵੱਧ ਚੁੱਕਿਆ, ਕਿਉਂਕਿ ਤਾਂ ਹੀ ਉਹ ਦੋਨੇ ਬੰਨ ਖੋਲ ਦਿੱਤੇ ਗਏ ਆ। ਘੈਂਟ ਗੱਲ, ਘੈਂਟ ਬਣ ਗਈ ਯਾਰ, ਹਨਾ ਪੂਰੀ। ਘੜ ਦਿੱਤਾ ਸੁੱਖਾ ਵੱਡਾ ਵੱਡਾ ਸੀ ਖੜਾ, ਪਟੜੀ ਨੂੰ ਰੋੜ ਵਾਂਗੂ ਕੱਢਤਾ ਰੜਾ। ਘੜ ਦਿੱਤਾ ਸੁੱਖਾ ਵੱਡਾ ਵੱਡਾ ਸੀ ਖੜਾ, ਪਟੜੀ ਨੂੰ ਰੋੜ ਵਾਂਗੂ ਕੱਢਤਾ ਰੜਾ। ਕੂਲਾ ਕੂਲਾ ਹੁੰਦਾ ਮਹਿਸੂਸ ਮਿੱਤਰੋ ਜਿੱਥੇ ਧਰਦੇ ਆ ਪੈਰ, ਭਾਖੜਾ ਦੇ ਨਾਲੋਂ ਕਿਹੜਾ ਘੱਟ ਲੱਗਦੀ ਆ ਸਾਡੇ ਪਿੰਡ ਵਾਲੀ ਨਹਿਰ। ਭਾਖੜਾ ਦੇ ਨਾਲੋਂ ਕਿਹੜਾ ਘੱਟ ਲੱਗਦੀ ਸਾਡੇ ਪਿੰਡ ਵਾਲੀ ਨਹਿਰ। ਸਿੱਕਵਾ ਹੈ ਇਸ ਨੂੰ ਕ੍ਰਾਈਮ ਕਹਿੰਦੇ ਨੇ, ਸਿੱਕਵਾ ਹੈ ਇਸ ਨੂੰ ਕ੍ਰਾਈਮ ਕਹਿੰਦੇ ਨੇ, ਨਾਲੇ ਸਾਡੇ ਦਿਲਾਂ ਵਿੱਚ ਵਹਿਮ ਰਹਿੰਦੇ ਨੇ, ਨਾਲੇ ਸਾਨੂੰ ਲੋੜ ਇਹਦੀ ਰਹਿੰਦੀ ਚਿੱਤੋਂ ਪਹਿਰ। ਪਾਣੀ ਬਿਨਾਂ ਕਿਸੇ ਦਾ ਨਹੀਂ ਸਰਦਾ, ਹਨਾ ਵੀ? ਨਾਲੇ ਇਹਦੀ ਲੋੜ ਸਾਨੂੰ ਰਹਿੰਦੀ ਚਿੱਤੋਂ ਪਹਿਰ, ਭਾਖੜਾ ਦੇ ਨਾਲੋਂ ਕਿਹੜਾ ਘੱਟ ਲੱਗਦੀ ਸਾਡੇ ਪਿੰਡ ਵਾਲੀ ਨਹਿਰ। ਸੱਜਣੋ, ਵੈਸੇ ਨਹਿਰ ਸਾਡੇ ਪਿੰਡ ਵਾਲੀ ਆ, ਪਰ ਅਸੀਂ ਸਾਡੇ ਪਿੰਡ ਤੋਂ ਥੋੜਾ ਜਿਹਾ ਦੂਰ ਖੜੇ ਆ, ਹਨਾ। ਤੁਹਾਨੂੰ ਪਤਾ ਵੀ ਰੋਪੜ ਤੋਂ ਲੈ ਕੇ, ਹਨਾ, ਪਹਾੜਾਂ ਚੋਂ ਲੈ ਕੇ ਕਿੱਥੇ ਤੱਕ ਇਸ ਪਾਣੀ ਨੇ ਨਿਰੰਤਰ ਵਗਦੇ ਵਗਦੇ ਵੀ ਖਤਮ ਹੋ ਜਾਣਾ ਹੁੰਦਾ, ਹਨਾ। ਤੇ ਪਰ ਸਾਨੂੰ ਇਹ ਬੜਾ ਕੁਝ ਸਿਖਾ ਕੇ ਜਾਂਦਾ ਹੁੰਦਾ ਵੀ ਜਿਹੜਾ ਪਾਣੀ ਚੱਲਦਾ ਉਹ ਚੱਲਦਾ ਹੀ ਚੰਗਾ ਲੱਗਦਾ ਹੁੰਦਾ। ਖੜੇ ਹੋਏ ਪਾਣੀ ਦੇ ਵਿੱਚ ਜਿਵੇਂ ਕਹਿ ਦਈਏ ਕੀੜੇ ਮਕੌੜੇ ਪੈਦਾ ਹੋ ਜਾਂਦੇ ਆ, ਹਨਾ, ਜੀਵ ਜੰਤੂ ਪੈਦਾ ਹੋ ਜਾਂਦੇ ਆ। ਪਰ ਸੱਜਣੋ, ਇੱਥੋਂ ਸਾਨੂੰ ਇਹ ਸਿੱਖਣਾ ਬਣਦਾ ਵੀ ਸਾਨੂੰ ਵੀ ਜ਼ਿੰਦਗੀ ਦੇ ਵਿੱਚ ਨਿਰੰਤਰ ਚੱਲਦੇ ਰਹਿਣਾ ਚਾਹੀਦਾ। ਸੱਜਣੋ, ਅਸੀਂ ਜਿਸ ਲੋਕੇਸ਼ਨ ਤੇ ਖੜੇ ਆ ਨਾ, ਤੁਹਾਨੂੰ ਇੱਥੇ ਆ ਕੇ ਆਨੰਦ ਆਜੂ ਯਾਰ, ਹਨਾ। ਤੁਹਾਨੂੰ ਸੱਜਣੋ ਵੱਖਰੀ ਇੱਕ ਜਿਵੇਂ ਕਹਿ ਦਈਏ ਚੀਜ਼ ਦਿਖਾਉਣੇ ਆ। ਇਹਨੂੰ ਨਾ ਹਾਈਡਰੋ ਪਲਾਂਟ ਕਹਿੰਦੇ ਆ। ਤੁਸੀਂ ਬਹੁਤ ਭਰਾਵਾਂ ਨੇ ਵੇਖਿਆ ਵੀ ਹੋਣਾ, ਜਿਨ੍ਹਾਂ ਨੇ ਨਹੀਂ ਵੇਖਿਆ ਯਾਰ ਉਹ ਜ਼ਰੂਰ ਵੇਖ ਕੇ ਜਾਇਓ, ਕਿਉਂਕਿ ਤੁਸੀਂ ਇੱਕ ਬੰਦ ਬਿਲਡਿੰਗ ਦੇ ਵਿੱਚ ਬਿਜਲੀ ਬਣਦੀ ਬੜਿਆਂ ਨੇ ਵੇਖੀ ਹੋਣੀ ਆ, ਪਰ ਜਿਹੜੀ ਸੱਜਣੋ ਆਹ ਓਪਨ ਆ, ਤੁਹਾਨੂੰ ਪਤਾ ਲੱਗੂ ਨਾ, ਦੇਖੋ ਤੁਸੀਂ ਕਦੇ ਨਹੀਂ ਵੇਖਿਆ ਹੋਣਾ ਯਾਰ। ਆਹ ਦਿਖਾ ਧਰਮੇ ਇੱਧਰ, ਦੇਖਿਆ ਕਿਸੇ ਭਰਾ ਨੇ ਸੱਜਣੋ? ਕਦੇ ਇੱਥੇ ਗੇੜਾ ਲੱਗਿਆ ਨਾ ਯਾਰ, ਜ਼ਰੂਰ ਦੇਖ ਕੇ ਜਾਇਓ, ਕਿਉਂਕਿ ਮੈਂ ਲੰਘਿਆ ਇੱਥੋਂ ਬਹੁਤ ਵਾਰ ਆ, ਪਰ ਅੱਜ ਮੱਲੋ ਮੱਲੀ ਦਿਲ ਜਾ ਕੀਤਾ, ਮੈਂ ਕਿਹਾ ਯਾਰ ਕਿਉਂ ਨਾ ਵੀਡੀਓ ਸਾਂਝੀ ਕੀਤੀ ਜਾਵੇ, ਹਨਾ। ਕਿਉਂਕਿ ਇੱਕ ਜਿਵੇਂ ਕਹਿ ਦਈਏ ਵੀ ਇਸ ਤਰ੍ਹਾਂ ਦੀ ਲੋਕੇਸ਼ਨ ਤੇ ਆ ਕੇ ਤਾਂ ਵੈਸੇ ਮੱਲੋ ਮੱਲੀ ਯਾਰ ਐ ਨਜ਼ਾਰਾ ਜਿਹਾ ਆ ਜਾਂਦਾ। ਤੁਹਾਨੂੰ ਨੇੜੇ ਤੋਂ ਦਿਖਾਉਣੇ ਆ। ਆਹ ਦੇਖੋ, ਇੱਥੋਂ ਐ ਲੱਗਦਾ ਹੋਊਗਾ ਵੀ ਯਾਰ ਇਹਦੇ ਵਿੱਚ ਦੀ ਤਾਂ ਪਾਣੀ, ਐਂ ਲੱਗਦਾ ਹੋਊ ਵੀ ਇਹਦੇ ਵਿੱਚ ਦੀ ਤਾਂ ਪਾਣੀ ਬਹੁਤ ਥੋੜਾ ਆਉਂਦਾ, ਹੈ ਨਾ। ਪਰ ਆਹ ਦੇਖੋ ਯਾਰ, ਡਰ ਲੱਗਦਾ ਧਰਮੇ, ਹੈਨਾ। ਆ ਜਾ ਦੂਰ ਆ ਜਾ। ਤੇ ਆ ਇਹ ਇਹ ਦੋ ਨੇ, ਹਨਾ, ਦੋ ਰਸਤੇ ਨੇ ਪਾਣੀ ਦੇ, ਇੱਕ ਉਧਰ ਦੀ ਆਉਂਦਾ, ਇੱਕ ਇੱਧਰ ਦੀ। ਇਹ ਹੋ ਸਕਦਾ ਜੀ ਵੀ ਇਹ ਪਾਣੀ ਦੇ ਸਹਾਰੇ ਘੁੰਮਦਾ ਹੋਵੇ, ਹਨਾ ਬਈ? ਪਾਣੀ ਦੇ ਸਹਾਰੇ ਘੁੰਮਦਾ ਹੋਊ, ਕਿਉਂਕਿ ਉੱਪਰੋਂ ਜਿਵੇਂ ਕਹਿ ਦਈਏ ਤੇਜ਼ ਪਾਣੀ ਆਉਂਦਾ ਢਾਲ ਆ, ਹਨਾ, ਤੇ ਜਦੋਂ ਉਹਦੇ ਵਿੱਚ ਦੀ ਪਾਣੀ ਕ੍ਰਾਸ ਹੁੰਦਾ ਤਾਂ ਉਹਨੇ ਆਟੋਮੈਟਿਕ ਹੀ ਜਿਵੇਂ ਕਹਿ ਦਈਏ ਵੀ ਇੱਕ ਪ੍ਰਕਿਰਤੀ ਜਿਵੇਂ ਕਹਿ ਦਿੰਦੇ ਸੀ ਉਹ ਬਣੀ ਹੋਈ ਆ ਵੀ ਉਸੇ ਤਰ੍ਹਾਂ ਇਹ ਘੁੰਮਦਾ। ਤੇ ਹੋਰ ਵੀ ਸੱਜਣੋ ਇੱਧਰਲੇ ਪਾਸੇ ਤੁਹਾਨੂੰ ਦਿਖਾਉਣੇ ਆ। ਇਹ ਇਹ ਨਹਿਰ ਸਾਡੇ ਨਾ ਜੌੜੇ ਪੁਲਾਂ ਤੋਂ ਨਿਕਲਦੀਆਂ ਨੇ, ਦੋ ਨਹਿਰਾਂ ਨੇ। ਇੱਕ ਤਾਂ ਮਤਲਬ ਇੱਧਰ ਨੂੰ ਆ ਜਾਂਦੀ ਆ ਆਪਣੇ ਵਾਲੇ ਪਿੰਡਾਂ ਨੂੰ, ਤੇ ਇੱਕ ਚਲੀ ਜਾਂਦੀ ਆ ਪਟਿਆਲੇ ਵਾਲੀ ਸਾਈਡ ਨਦਾਮਪੁਰ ਹੋ ਕੇ ਉਧਰ ਅੱਗੇ ਚਲੀ ਜਾਂਦੀ ਆ।
ਤੇ ਯਾਰ ਇੱਥੇ ਆ ਕੇ ਸਕੂਨ ਮਿਲਦਾ, ਮੈਂ ਕਿਹਾ ਤਾਂ ਤੁਹਾਡੇ ਨਾਲ ਵੀਡੀਓ ਸੱਜਣੋਂ ਸਾਂਝੀ ਕੀਤੀ ਆ। ਪਰ ਪਾਣੀ ਤੋਂ ਯਾਰ ਐਂ ਸਿੱਖੋ ਹਨਾ ਵੀ ਹਮੇਸ਼ਾ ਚੱਲਦਾ ਪਾਣੀ ਚੌਵੀ ਘੰਟੇ। ਤੇ ਇਸੇ ਤਰ੍ਹਾਂ ਸੱਜਣੋ ਤੁਸੀਂ ਵੀ ਮਤਲਬ ਆਪਾਂ ਵੀ ਜਿਵੇਂ ਕਹਿ ਦਈਏ ਆਪਣੀ ਜ਼ਿੰਦਗੀ ਵੀ ਨਿਰੰਤਰ ਚੱਲਣੀ ਜ਼ਰੂਰੀ ਆ, ਮਿਹਨਤ ਜ਼ਰੂਰੀ ਆ। ਜਿਵੇਂ ਕਹਿ ਦਈਏ ਮਿਹਨਤ ਕਰਦੇ ਰਿਹਾ ਕਰੋ, ਔਕੜਾਂ ਮੁਸੀਬਤਾਂ ਕਿੰਨੀਆਂ ਵੀ ਆ ਜਾਣ ਕੋਈ ਪ੍ਰੋਬਲਮ ਨਹੀਂ ਹੁੰਦੀ। ਤਾਂ ਮੈਨੂੰ ਆਸ ਹੈ ਯਾਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੂ। ਇੱਥੇ ਨਾ ਸੱਜਣੋ ਜਿਵੇਂ ਕਹਿ ਦਈਏ ਵੀ ਇੱਕ ਜਗ੍ਹਾ ਤੇ ਦੋ ਤਿੰਨ ਥਾਵੇਂ ਪਾਣੀ ਨੂੰ ਰੋਕ ਪੈਂਦੀ ਆ। ਤੇ ਉਧਰਲੇ ਪਾਸੇ ਦਿਖਾਈ ਧਰਮੇ ਝਾਲ ਦੇ ਕਿੰਨੀ ਪੈਂਦੀ ਆ ਪਾਣੀ ਦੀ ਸੱਜਣੋ, ਝਾਲ ਆ ਕਾਫੀ, ਜਿਵੇਂ ਕਹਿ ਦਈਏ ਨਾ ਇੱਥੇ ਡੂੰਘਾਈ ਆ। ਤੇ ਹੋਰ ਵੀ ਤੈਨੂੰ ਵੱਡੀ ਗੱਲ ਦੱਸਦਾ, ਜਿਹੜਾ ਇਧਰਲੇ ਪਾਸੇ ਪੁਲ ਬਣਿਆ ਹੋਇਆ ਸੱਜਣੋ, ਜਦੋਂ ਨਹਿਰਾਂ ਕੱਢੀਆਂ ਗਈਆਂ ਨੇ ਨਾ ਅੰਗਰੇਜ਼ ਸਰਕਾਰ ਦੇ ਵੱਲੋਂ, ਇਹ ਉਸ ਸਮੇਂ ਦਾ ਪੁਲ ਹੈ। ਤੁਸੀਂ ਲਾ ਲਓ ਵੀ ਹੁਣ ਵਾਲੇ ਤਾਂ ਬਣਾਉਂਦੇ ਬਾਅਦ ਦੇ ਵਿੱਚ ਨੇ, ਪਹਿਲਾਂ ਪੁਲ ਢਹਿ ਜਾਂਦੇ ਆ। ਪਰ ਸੱਜਣੋ ਇੱਥੇ ਜਿਵੇਂ ਕਹਿ ਦਈਏ ਪੁਲ ਪੰਦਰਾਂ ਹਜ਼ਾਰ ਨੰਬਰ ਲਿਖਿਆ ਹੋਇਆ, ਨੰਬਰ ਪੰਦਰਾਂ ਹਜ਼ਾਰ ਲਿਖਿਆ ਹੋਇਆ, ਵੀ ਕਿੰਨਾ ਸਾਲ ਹੋ ਗਏ ਹੋਣਗੇ ਯਾਰ ਹਨਾ, ਵੀ ਹਾਲੇ ਤੱਕ ਜਿਹੜਾ ਪੁਲ ਹੈ ਉਵੇਂ ਦਾ ਉਵੇਂ ਖੜਾ। ਤੇ ਸੱਜਣੋ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਨੂੰ ਹੁਣ ਦੱਸਾਂ ਇਹ ਕਿੱਥੇ ਆ। ਇਹ ਹੈਗਾ ਜੀ ਸਾਹੋ ਕੇ ਢੱਡਰੀਆਂ, ਸਾਹੋ ਕੇ ਢੱਡਰੀਆਂ ਸੱਜਣੋ ਪੁਲ ਤੇ ਖੜਿਆ ਸੀ ਬਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਤੇ ਸਾਹੋ ਕੇ ਢੱਡਰੀਆਂ ਉਹਨਾਂ ਦਾ ਨਗਰ ਹੈ। ਤੇ ਸੱਜਣੋ ਦੇਖ ਲਓ ਅਸੀਂ ਉਹ ਨਹਿਰ ਤੇ ਖੜੇ ਆ ਵੀ ਉਹ ਦੇ ਉਹ ਦੂਸਰਾ ਵੀ ਖੋਲਤਾ, ਉਹ ਵੀ ਖੁੱਲ ਗਿਆ। ਜ਼ਿਆਦਾ ਜਦੋਂ ਪਾਣੀ ਹੋ ਜਾਂਦਾ ਨਾ, ਪਹਿਲਾਂ ਇੱਕ ਬੰਨ ਚੱਲਦਾ ਸੀ ਨਾ, ਹੁਣ ਦੂਸਰਾ ਵੀ ਚੱਲ ਪਿਆ। ਸੱਜਣੋ ਪਾਣੀ ਵੱਧ ਚੁੱਕਿਆ ਕਿਉਂਕਿ ਤਾਂ ਹੀ ਉਹ ਦੋਨੇ ਬੰਨ ਖੋਲ ਦਿੱਤੇ ਗਏ ਆ ਹਨਾ। ਤੇ ਦੇਖ ਯਾਰ ਕਿਆ ਬਾਤਾਂ ਨੇ, ਦੁਬਾਰੇ ਦਿਖਾ ਦੇ ਸੱਜਣਾ, ਘੈਂਟ ਗੱਲ ਘੈਂਟ ਬਣ ਗਈ ਯਾਰ ਹਨਾ ਪੂਰੀ। ਸੱਜਣੋ ਇੱਥੇ ਨਾ ਬਹੁਤ ਭਰਾ ਨੇ ਪ੍ਰੀ ਵੈਡਿੰਗਾਂ ਕਰਨ ਵੀ ਆਉਂਦੇ ਆ, ਤੇ ਆਉਣਾ ਵੀ ਚਾਹੀਦਾ ਯਾਰ, ਲੋਕੇਸ਼ਨ ਆ, ਸ਼ਾਂਤਮਈ ਮਾਹੌਲ ਆ। ਇੱਥੇ ਨਾ ਸੱਜਣੋ ਅੰਬਾਂ ਦਾ ਪੇੜ ਆ ਯਾਰ ਹਨਾ, ਇਹ ਨਾ ਜ਼ਿਆਦਾ ਨਹਿਰ ਦੇ ਕੰਢਿਆਂ ਤੇ, ਨਹਿਰ ਦੇ ਕਿਨਾਰਿਆਂ ਤੇ ਇਹ ਹੁੰਦਾ। ਤੇ ਆਹ ਦੇਖੋ ਤੁਸੀਂ ਫਲ ਦੇਖੋ ਯਾਰ ਕਿੰਨਾ ਲੱਗਿਆ ਹੋਇਆ, ਕਿੰਨਾ ਸੱਜਣੋ ਫਲ ਲੱਗਿਆ ਹੋਇਆ ਯਾਰ ਹਨਾ, ਗਿਣਤੀ ਨਹੀਂ ਕੋਈ ਅੰਬਾਂ ਦੀ। ਤੇ ਜ਼ਰੂਰ ਯਾਰ ਇਸ ਤਰ੍ਹਾਂ ਰੁੱਖ ਲਾਇਆ ਕਰੋ, ਜਿਵੇਂ ਇਹ ਘਰ ਘਰ ਆਪਣੇ ਹੋਣੇ ਚਾਹੀਦੇ ਆ। ਅੰਬਾਂ ਦੇ ਪੇੜ ਹੋ ਗਏ, ਅਮਰੂਦਾਂ ਦੇ ਹੋ ਗਏ ਨਾ। ਪਰ ਸੱਜਣੋ ਖੁਸ਼ੀ ਹੋਈ ਹੈ ਇੱਥੇ ਆ ਕੇ ਵੀ ਯਾਰ ਇੱਕ ਬੂਟੇ ਤੇ ਇੰਨੇ ਜ਼ਿਆਦਾ ਜਿਵੇਂ ਕਹਿ ਦਈਏ ਅੰਬ। ਲੋਕ ਕਹਿ ਦਿੰਦੇ ਆ ਵੀ ਇਹ ਬਾਹਰੀ ਹਲਕਿਆਂ ਦੇ ਵਿੱਚ ਲੱਗਦੇ ਆ, ਪਰ ਆਪਣੇ ਵੀ ਯਾਰ ਲਾਈਏ ਤਾਂ ਯਾਰ ਹਰ ਇੱਕ ਚੀਜ਼ ਪੈਦਾ ਹੋ ਜਾਂਦੀ ਹੈ। ਵੀ ਖੁਸ਼ੀ ਹੋਈ ਯਾਰ ਵੀ ਕਿੰਨਾ ਫਲ ਹੈ। ਤਾਂ ਭਰਾ ਬਣ ਕੇ ਵੀਡੀਓ ਸ਼ੇਅਰ ਕਰਿਓ ਯਾਰ, ਮੈਨੂੰ ਆਸ ਆ ਤੁਹਾਨੂੰ ਇਹ ਪਸੰਦ ਆਈ ਹੋਊ।